कर लिया जिनके साथ क्लैश हुआ।
ਨਾਮ ਮੇਰਾ ਰੋਹਿਤ ਹੈ ਜੀ।
ਕੀ ਗੱਲ ਕੀ ਹੋਈ ਸੀਗੀ?
ਗੱਲ ਸਰ, ਮੈਂ ਆਪਾਂ ਉਧਰੋਂ ਮੈਕਡੋਨਲਡ ਤੋਂ ਕੁਝ ਖਾ ਕੇ ਆ ਰਹੇ ਸੀਗੇ ਤੇ ਇੱਥੋਂ ਕੋਈ ਦੋ ਪਾਰਟੀਆਂ ਖੜੀਆਂ ਸੀਗੀਆਂ ਤੇ ਆਪਾਂ ਪੁੱਛਿਆ ਕਿ ਹਾਂਜੀ ਭਾਈ ਕੀ ਹੋਇਆ ਇਦਾਂ, ਤੇ ਉਹ ਉਹਨਾਂ ਦੀ ਥੱਪੜਬਾਜੀ ਕੀਤੀ ਸ਼ੁਰੂ ਕਰਤੀ ਦੂਜੀ ਪਾਰਟੀਆਂ ਨੇ ਤੇ ਸਾਡੇ ਤੇ ਨਾਲ ਹੀ ਉਹ ਫਾਇਰ ਸਾਡੇ ਤੇ ਚਲਾਉਣ ਲੱਗੇ ਸੀ ਤੇ ਮੈਂ ਇੱਧਰ ਕਿਤੇ ਜਾ ਕੇ ਥੋੜਾ ਜਿਹਾ ਲੁੱਕ ਗਿਆ ਸੀਗਾ। 10 ਮਿੰਟ ਬਾਅਦ ਬਾਹਰ ਆ ਕਹਿੰਦੇ ਤੂੰ ਵੀ ਦੂਜੀ ਪਾਰਟੀ ਦਾ ਹੀ ਆ, ਮੈਨੂੰ ਉਹਨਾਂ ਨੇ ਕੱਟਿਆ ਤੇ ਨਾਲ ਹੀ ਉਹਨੇ ਕਿਰਪਾਨ ਕੱਢੀ ਮੇਰੇ।
ਕਿੰਨੇ ਕੁ ਫਾਇਰ ਹੋਏ ਇੱਥੇ?
ਪਤਾ ਨਹੀਂ, 3-4 ਹੋਏ ਆ ਸ਼ਾਇਦ।
ਕਿੰਨੇ ਕੁ ਮੁੰਡੇ ਸੀਗੇ?
ਬਹੁਤ ਜ਼ਿਆਦਾ ਸੀਗੇ ਸਰ, 20 ਕੁ ਜ਼ਿਆਦਾ ਸੀਗੇ।
ਕੋਈ ਗੱਡੀ ਕਿੰਨੀਆਂ?
ਗੱਡੀਆਂ ਦੋ ਤਿੰਨ ਸੀਗੀਆਂ।
ਗੱਲ ਕੁਛ ਵੀ ਨਹੀਂ ਜੀ, ਇੱਥੇ ਬਸ ਰੁਕੇ ਹੋਏ ਸੀਗੇ ਉਹਨਾਂ ਕੋਲ ਜੀ। ਇੱਥੇ ਆਪਾਂ ਰੁਕੇ ਆ, ਉਹਨਾਂ ਨੇ ਆਂਦੇ ਹੀ ਗੋਲੀਆਂ ਹੋਈ ਜੀ। ਇੱਥੇ ਆ ਕੇ ਖੜੇ ਹੀ ਆ, ਪਿੱਛੋਂ ਆਂਦੇ ਮੁੰਡਿਆਂ ਨੇ 10-12 ਗੱਡੀਆਂ ਆਈਆਂ, ਵੀਡੀਓ ਬਕਾਇਦਾ ਬਣੀ ਪਈ ਗੱਡੀਆਂ ਦੀ, ਮੁੰਡਿਆਂ ਨੇ ਨਾਲ ਦਿਆਂ ਨੇ ਬਣਾਈ ਹੈ। ਉਹਨਾਂ ਨੇ ਆਂਦੇ ਇੱਥੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਜੀ ਸਾਡੇ ਤੇ। ਗੋਲੀਆਂ ਦੋ ਤਿੰਨ ਚਲਾਈਆਂ ਉਹਨਾਂ ਨੇ ਜੀ। ਫਿਰ ਆਪਾਂ ਆਹ ਗਲੀ ਚੋਂ ਮੈਂ ਭੱਜਿਆ ਵਾਂ ਜੀ।
ਕਿੰਨੇ ਕੁ ਫਾਇਰ ਹੋਏ?
ਸਰ ਪਤਾ ਹੀ ਨਹੀਂ ਜੀ, ਇੱਥੇ ਆ ਕੇ ਗੱਲ ਹੋਈ ਆ ਉਹਨਾਂ ਨਾਲ ਬਸ ਜੀ, ਨਾਲ ਹੀ ਉਹਨਾਂ ਨੇ ਗੋਲੀਆਂ ਚਲਾਉਣੀਆਂ ਸਟਾਰਟ।
ਤੁਹਾਡੇ ਨਾਲ ਕੌਣ ਕੌਣ ਸੀ?
ਮੇਰੇ ਨਾਲ ਸੀਗੇ ਜੀ ਤਿੰਨ ਚਾਰ ਮੁੰਡੇ ਮੇਰੇ ਨਾਲ ਸੀਗੇ। ਆਪਾਂ ਗੱਡੀ 'ਚ ਆਏ ਆ, ਇੱਥੇ ਗੱਡੀ ਰੋਕੀ ਉਹਨਾਂ ਕੋਲ ਜੀ, ਡਸਟਰ ਸੀਗੀ ਇੱਥੇ ਖੜੀ ਹੋਈ, ਮੈਨੂੰ ਅੱਜ ਹੁਣ ਵੀ ਯਾਦ ਆ। ਉਹਨਾਂ ਨੇ ਆਂਦੇ ਇੱਥੋਂ i20 ਚੋਂ ਗੋਲੀਆਂ ਚਲਾਈਆਂ ਜੀ ਸਾਡੇ ਤੇ।
ਕਿੰਨੇ ਸੀਗੇ ਉਹ?
ਪਤਾ ਨਹੀਂ ਜੀ, 10-12 ਗੱਡੀਆਂ ਸੀ, ਵੀਡੀਓ ਬਕਾਇਦਾ ਬਣੀ ਪਈ ਉਹਨਾਂ ਦੀ ਗੱਡੀਆਂ ਦੀ।
ਉਹਨਾਂ 'ਚ ਕਿਸੇ ਨੂੰ ਵੀ ਤੁਸੀਂ ਜਾਣਦੇ ਹੋ?
ਕਿਸੇ ਨੂੰ ਵੀ ਨਹੀਂ ਜਾਣਦੇ ਜੀ।
ਤੁਸੀਂ ਕੀ ਕੰਮ ਕਰਦੇ ਹੋ, ਕਿੱਥੇ ਕੀ ਕਰਦੇ?
ਮੇਰਾ ਘਰ ਜੀ ਮਾਡਲ ਟਾਊਨ ਹੈਗਾ ਵਾ, ਪੱਪੀ ਜੰਕਸ਼ਨ ਆ ਜੀ ਆਪਣਾ, ਉਹਦਾ ਡੈਰੀ ਆ ਸਾਡੀ ਦੁੱਧ ਦੀ ਜੀ ਜਮਸ਼ੇਰ। ਕੋਈ ਗੱਲ ਨਹੀਂ ਸੀਗੀ ਜੀ ਬਿਲਕੁਲ ਵੀ। ਉਹਨਾਂ ਦਾ ਫੋਨ ਆਇਆ ਸਾਨੂੰ ਕਿ ਹਾਂਜੀ ਤੁਸੀਂ ਕਿੱਥੇ ਹੋ? ਨਿਊ ਜਵਾਹਰ ਨਗਰ ਖੜੇ ਆ ਜੀ, ਆ ਜਾਓ। ਅਸੀਂ ਨਿਊ ਜਵਾਹਰ ਨਗਰ ਚਲ ਗਏ ਆ, ਫੇਰ ਸਾਨੂੰ ਪੀਪੀਆਰ ਸੱਦ ਲਿਆ ਉਹਨਾਂ ਨੇ, ਕਹਿੰਦੇ ਪੀਪੀਆਰ ਆ ਜਾਓ।
ਤੁਹਾਨੂੰ ਜਾਣਦੇ? ਤੁਹਾਡੇ ਤੁਹਾਡੇ ਨੰਬਰ ਤੇ ਫੋਨ ਆਇਆ?
ਬਿਲਕੁਲ ਹੀ ਨਹੀਂ ਜਾਣਦੇ। ਹਾਂਜੀ, ਨਹੀਂ, ਕਿਸੇ ਦੇ ਮੇਰੇ ਯਾਰ ਦੋਸਤ ਦੇ ਫੋਨ ਤੇ ਫੋਨ ਆਇਆ ਸੀਗਾ ਜੀ।
ਠੀਕ ਹੈ।
ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਜੀ ਨਿਊ ਜਵਾਹਰ ਨਗਰ ਆ ਜਾਓ। ਅਸੀਂ ਨਿਊ ਜਵਾਹਰ ਨਗਰ ਚਲ ਗਏ ਆ। ਅਸੀਂ ਇੱਕੋ ਹੀ ਗੱਡੀ ਸੀਗੇ, ਆਪਾਂ ਇੱਥੇ ਹੀ ਸੀਗੇ ਬਿਲੀਅਰਡ ਜੀ ਸਾਹਮਣੇ ਖੇਡਦੇ ਆ ਅਸੀਂ ਸਨੂਕਰ, ਉੱਥੇ ਸੀਗੇ ਤੇ ਨਾਲ ਹੀ ਉੱਧਰ ਨੂੰ ਗਏ ਆ।
ਤੁਹਾਡੇ ਨਾਲ ਦੋਸਤ ਹੈ ਜਿਹਦਾ ਫੋਨ ਆਇਆ ਸੀ, ਉਹ ਕੌਣ ਹੈ?
ਜਿਹਦੇ ਫੋਨ ਤੇ ਫੋਨ ਆਇਆ ਨਾਲ ਹੀ ਹੈ ਜੀ, ਮੈਂ ਬੁਲਾ ਲੈਣਾ।
ਕੀ ਨਾਮ ਹੈ ਉਹਦਾ?
ਸਿਮਰਨ ਆ ਜੀ ਉਹਦਾ ਨਾਮ।
ਉਹ ਕੀ ਕਰਦਾ ਹੈ?
ਕੁਛ ਨਹੀਂ, ਪੜਦਾ ਹੈ ਜੀ ਏਪੀਜੇ ਕਾਲਜ।
ਏਪੀਜੇ ਕਾਲਜ 'ਚ?
ਬਿਲਕੁਲ ਜੀ।
ਕੀ ਪੜ੍ਹਦਾ ਹੈ ਏਪੀਜੇ 'ਚ? ਫਸਟ ਈਅਰ, ਸੈਕੰਡ ਈਅਰ?
ਹੁਣੇ ਥੋੜੇ ਦਿਨ ਪਹਿਲਾਂ ਐਡਮਿਸ਼ਨ ਲਿੱਤੀ ਹੈ ਜੀ ਉਹਨਾਂ ਨੇ।
ਅੱਛਾ।
ਹਾਂਜੀ।
ਤੇ ਕੱਲ ਕੋਈ ਪਾਰਟੀ ਵਗੈਰਾ ਵੀ ਸੀਗੀ ਏਪੀਜੇ ਵਾਲਿਆਂ ਦੀ?
ਹਾਂਜੀ ਬਿਲਕੁਲ ਜੀ।
ਕਿੱਥੇ ਸੀਗੀ ਉਹ?
ਆਪਣਾ ਰਮਾਡਾ ਸੀਗੀ ਇਨਕੋਰ ਸ਼ਾਇਦ।
ਉੱਥੇ ਵੀ ਕੋਈ ਝਗੜਾ ਜਿਹਾ ਹੋਇਆ ਸੀ?
ਨਹੀਂ, ਉੱਥੇ ਉਹਨਾਂ ਦਾ ਆਪਣਾ ਹੀ ਹੋਇਆ ਹੋਣਾ, ਪਤਾ ਨਹੀਂ ਜੀ।
ਯਾਨੀ ਕਿ ਝਗੜਾ ਹੋਇਆ ਉੱਥੇ?
ਉਹਦਾ ਨਾਮ ਕੀ ਹੈ ਲੜਕੇ ਦਾ ਜਿਹਦੇ ਤੇ ਮੋਬਾਈਲ ਤੇ ਫੋਨ ਆਇਆ ਸੀ?
ਸਿਮਰਨ। ਸਿਮਰਨ।
ਇੱਥੇ?
ਨਹੀਂ ਜੀ, ਇੱਥੇ ਨਹੀਂ ਹੈਗਾ। ਉਹਨਾਂ ਦਾ ਫੋਨ ਨੰਬਰ ਨਹੀਂ ਹੈਗਾ, ਤੁਸੀਂ ਲਿਖ ਲਓ ਉਹਦਾ, ਮੇਰੇ ਫੋਨ 'ਚ ਹੈਗਾ। ਮੇਰੇ ਦੋਨੋਂ ਫੋਨ ਮੇਰੇ ਕੋਲ ਨਹੀਂ ਹੈਗੇ, ਡਿੱਗ ਗਏ ਇੱਥੇ ਕਿਤੇ।
ਇਹ ਵੀਡੀਓ ਵੀਡੀਓ ਕਿੰਨੇ ਬਣਾਇਆ?
ਹਨੀ ਹੈ ਜੀ ਮੇਰਾ। ਵੀਡੀਓ ਬਣਾਇਆ ਹੋਇਆ ਜੀ।
ਤੁਸੀਂ ਬਣਾਇਆ?
ਆਪਣੇ ਕੋਲ ਹੀ ਪਿਆ ਜੀ।
अभी हमारे SHO 7 को 4:20 पे एक मैसेज आया कि इधर PPR माल में फायरिंग हुआ, गोलियां चल रही है। जैसे हमारा SHO इधर पहुंचा, दो दो पार्टी के बीच में झगड़ा हुआ। वैसे एक पार्टी स्विफ्ट गाड़ी में थे, ऐसे तस्दीक हो रहा। अभी SHO का गाड़ी देख के वो अपना गाड़ी लेके भागे। अभी इस मामला में अभी हम इन्वेस्टिगेशन कर रहे हैं। जैसे यहाँ पे जो गोलियां चली है, दो पत्रकार भी थे एक कार में, उनके कार के ऊपर भी गोलियां चली हुई है। अभी आगे से हम इन्वेस्टिगेशन कर रहे हैं कि कैसे हुआ ये।
क्या ये पता चल सका है कि कितनी गोलियां चली हैं?
अभी ये जो मौका पे जो पत्रकार थे उनके कहने पे तो 3-4 गोलियां चली, अभी वेरीफाई करना बाकी है।
कैमरे में कुछ दिखा मैडम?
नहीं जी, अभी तक हम देख रहे हैं, वेरीफाई कर रहे हैं।
तो कल ऐसा बता रहे कि पार्टी थी कॉलेज की, तो उसी का झगड़ा था जो आज हुआ।
नहीं, अभी तक वेरीफाई नहीं हुआ जी, हम आगे उसको इन्वेस्टिगेट करना बाकी है।
और जिस कॉलेज में झगड़ा हुआ जो बताया जा रहा है, वहाँ एक MLA का बेटा भी पढ़ता है।
अभी वो झगड़ा के मामले में हमें वेरीफाई हो गया, फिर बाद में पता चलेगा कौन कौन थे उसमें।
और कुछ CCTV वगैरह कुछ?
नहीं, अभी तक कुछ मिला नहीं जी, अभी वेरीफाई कर रहे हैं।
ਗੱਲ ਹੋਈ ਸੀਗੀ, ਕਿੱਥੋਂ ਆ ਰਹੇ ਸੀਗੇ?
ਇਦਾਂ ਸੀਗਾ ਕਿ ਮੈਂ ਤੇ ਮੇਰੇ ਪਾਰਟਨਰ ਗਗਨ ਵਾਲੀਆ, ਅਸੀਂ ਸਾਂਝਾ ਚੁੱਲ੍ਹਾ ਦੇ ਵੱਲੋਂ ਆ ਰਹੇ ਸੀਗੇ ਤੇ ਅਸੀਂ ਜਦੋਂ ਇੱਥੇ ਪੀਪੀਆਰ ਮਾਲ ਪਹੁੰਚੇ ਤੇ 17 18 ਮੁੰਡੇ ਖੜੇ ਸੀਗੇ ਤੇ ਅਸੀਂ ਦੇਖਿਆ ਵੀ ਸ਼ਾਇਦ ਲੜਨ ਦੇ ਮੂਡ 'ਚ ਆ। ਅਸੀਂ ਸਾਈਡ ਤੇ ਕਰਕੇ ਗੱਡੀ ਲਾ ਲਈ। ਅਸੀਂ ਅਜੇ ਬਾਹਰ ਮੈਂ ਨਿਕਲਿਆ ਹੀ ਆ ਤੇ ਉਹਨਾਂ ਨੇ ਆਪਸ 'ਚ ਇੱਕ ਦੂਜੇ ਨੂੰ ਤਲਵਾਰਾਂ ਮਾਰਨੀਆਂ ਸ਼ੁਰੂ ਕਰਤੀਆਂ। ਇਨ ਬਿਟਵੀਨ ਕੀ ਹੋਇਆ ਕਿ ਇੱਕ ਰੋਂਗ ਸਾਈਡ ਤੋਂ ਗੱਡੀ ਆਈ, ਸਰਦਾਰ ਮੁੰਡਾ ਸੀ, ਟੋਪੀ ਪਾਈ ਉਹਨੇ, ਉਹਨੇ ਆਂਦੇ ਹੀ ਫਾਇਰ ਕੱਢਣੇ ਸ਼ੁਰੂ ਕਰਤੇ। ਤਿੰਨ ਚਾਰ ਫਾਇਰ ਉਹਨੇ ਕੱਢੇ ਆ ਤੇ ਇਨ ਬਿਟਵੀਨ ਜਿਹੜਾ ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਆਪਾਂ ਚੱਲੀਏ ਯਾਰ, ਆਪਾਂ ਕੀ ਲੈਣਾ, ਆਪਾਂ ਹਜੇ ਗੱਡੀ ਅੱਗੇ ਮੂਵ ਕੀਤੀ ਆ ਤੇ ਉਹਨੇ ਸਾਡੇ ਵੱਲ ਫਾਇਰ ਕੱਢ ਦੇ ਦੋ ਤੇ ਇੱਕ ਮੇਰੇ ਕੰਨ ਦੇ ਕੋਲੋਂ ਨਿਕਲਿਆ, ਬਚਾਅ ਹੋ ਗਿਆ। ਤੇ ਉਸ ਤੋਂ ਬਾਅਦ ਅਸੀਂ ਗੱਡੀ ਭਜਾ ਲਈ ਹੈ ਤੇ ਭਜਾ ਕੇ ਅਸੀਂ ਇਧਰ ਚੀਮਾ ਨਗਰ ਵਾਲੀ ਸਾਈਡ ਨਿਕਲ ਗਏ ਆ। ਤੇ ਉਸ ਤੋਂ ਬਾਅਦ SHO 7 ਨੂੰ ਕਾਲ ਕੀਤਾ, ਉਹ ਆਏ ਆ। ਜਦੋਂ ਉਹ ਆਏ ਆ ਤੇ ਇੱਥੇ ਜਿਹੜਾ ਆ ਕਿ ਉਹ ਮੁੰਡੇ ਦੂਸਰੀ ਪਾਰਟੀ ਵਾਲੇ ਖੜੇ ਸੀਗੇ ਜਿਨ੍ਹਾਂ ਨਾਲ ਕਲੈਸ਼ ਹੋਇਆ ਤੇ ਇਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਮੁੰਡੇ ਨਿਕਲ ਗਏ। ਅਸੀਂ ਉਹ ਜਿਹੜੀ ਦੂਸਰੀ ਪਾਰਟੀ ਜਿਨ੍ਹਾਂ ਨੇ ਫਾਇਰ ਕੱਢੇ ਉਹਨੇ ਉਹਦਾ ਨੰਬਰ ਨੋਟ ਕਰ ਲਿਆ, ਉੱਥੋਂ ਸ਼ਾਇਦ ਹੁਣ ਟਰੇਸ ਹੋ ਸਕਦਾ ਵੀ ਫਾਇਰ ਕਿੰਨੇ ਕੱਢੇ ਆ।
ਹੋਏ ਥੋੜੀ ਦੇਰ ਪਹਿਲਾਂ 4 ਵਜੇ।
वो कोई i20 पे उस साइड से आया था सरदार, इसने पूरे लड़कों पे जैसे मैं पुलिस से आ रहे थे, हमें किसी का कॉल आया कि यहाँ पे ना काफी लड़के खड़े हैं, शायद लड़ सकते हैं आपस में। तो हमारा ऑफिस PNL का इधर ही है पास में, तो हम यहाँ से रूटीन में निकल रहे थे। हमने देखा यहाँ पे 17-18 लड़के खड़े थे, हमारे यहाँ थोड़ा आगे करके गाड़ी खड़ी कर दी। उन्होंने फायर किया
हाँ जी, हाँ जी।
तो दोनों पासे कर गया वो इस तरफ था, इस रोड से उधर फायर कर रहा था,
ਦਾੜੀ ਵਾਲਾ ਇਹਨਾਂ ਬੰਦਾ ਸ਼ਕਲ ਦਾੜੀ ਹੈ,
क्योंकि वो अपोजिट साइड
ਨਾ ਹੱਥ ਪਿੱਛੇ ਰੱਖੀ।
ਨਾ ਕੁਝ ਵੀ ਨਹੀਂ।
ਗੋਲੀ ਵੱਜੀ ਭਾਜੀ?
ਮੇਰੇ ਖਿਆਲ ਸੇ ਪਿਸਟਲ ਆਲਰੇਡੀ ਇੱਧਰ ਨੂੰ ਸੀਗਾ।
आपके इस तरफ
इस तरफ था हमारा।
वो किस तरह से फायरिंग किए थे?
वो इस तरफ था, इस रोड से उधर फायर कर रहा था।
ਨਹੀਂ, ਆਪੋਜ਼ਿਟ ਸਾਈਡ ਹੈ ਕਿੱਧਰਲੀ?
We want to contact you and they want to contact you.